ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਜੀ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰੋ। ਆਓ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਕੰਮ ਆਉਣ ਵਾਲੀ ਜਾਣਕਾਰੀ ਲੈ ਕੇ ਆਈ। ਬੇਨਤੀ ਹੈ ਕਿ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਤੇ ਸੁਣਿਓ। ਮਨੁੱਖ ਅਮੀਰ ਕਿਵੇਂ ਬਣਦਾ ਹੈ, ਕਿਵੇਂ ਤਰੱਕੀ ਦੇ ਰਾਹ ਤੇ ਚੱਲ ਕੇ ਬੁਲੰਦੀਆਂ ਨੂੰ ਛੂਹ ਸਕਦਾ, ਇਸ ਕਹਾਣੀ ਰਾਹੀਂ ਸਮਝਾਂਗੇ। ਇਹ ਚਾਰ ਗੱਲਾਂ ਤੁਹਾਡੇ ਲਈ ਬਹੁਤ ਹੀ ਕੰਮ ਦੀਆਂ ਹਨ। ਜੇਕਰ ਤੁਸੀਂ ਇਹਨਾਂ ਦਾ ਪਾਲਣ ਕਰ ਲਿਆ ਤਾਂ ਵਿਸ਼ਵਾਸ ਮੰਨੋ, ਤੁਹਾਨੂੰ ਕਦੇ ਬੁਰਾ ਦਿਨ ਨਹੀਂ ਦੇਖਣਾ ਪਵੇਗਾ ਤੇ ਨਾ ਹੀ ਕਦੇ ਪੈਸੇ ਦੀ ਕਮੀ ਆਵੇ। ਇਹ ਕਹਾਣੀ ਕਾਲਪਨਿਕ ਜ਼ਰੂਰ ਹੈ, ਪਰ ਮਨੁੱਖ ਲਈ ਬਹੁਤ ਵੱਡਾ ਸਬਕ ਹੈ। ਸੰਗਤ ਜੀ, ਕਿਸੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਚਲਾਕ ਨਾਈ ਰਹਿੰਦਾ ਸੀ ਤੇ ਇੱਕ ਪੰਡਤ ਨਾਲ ਉਸ ਦੀ ਦੋਸਤੀ ਸੀ। ਦੋਨੋਂ ਇਕੱਠੇ ਰਹਿੰਦੇ ਸੀ। ਲੋਕਾਂ ਦੇ ਘਰਾਂ ਵਿੱਚੋਂ ਹੀ ਉਹਨਾਂ ਦਾ ਗੁਜ਼ਾਰਾ ਹੁੰਦਾ ਸੀ। ਇੱਕ ਵਾਰ ਕੀ ਹੋਇਆ ਕਿ ਕਾਫੀ ਦਿਨ ਬੀਤ ਗਏ, ਕਿਸੇ ਨੇ ਵੀ ਉਹਨਾਂ ਨੂੰ ਨਹੀਂ ਬੁਲਾਇਆ। ਹੁਣ ਤਾਂ ਉਹਨਾਂ ਦੇ ਅੱਗੇ ਰੋਜੀ ਰੋਟੀ ਦਾ ਸੰਕਟ ਆ ਗਿਆ। ਪਰਿਵਾਰ ਨੂੰ ਕਿਵੇਂ ਪਾਲੀਏ, ਇਹ ਮੁਸ਼ਕਲ ਬਣੀ ਹੋਈ ਸੀ। ਇੱਕ ਦਿਨ ਨਾਈ ਨੇ ਪੰਡਤ ਨੂੰ ਕਿਹਾ, ਦੋਸਤ, ਆਪਣਾ ਕੰਮ ਧੰਦਾ ਤਾਂ ਚੱਲ ਨਹੀਂ ਰਿਹਾ, ਕਿਉਂ ਨਾ ਪਰਦੇਸ ਚਲੀਏ? ਪਰਦੇਸ 'ਚ ਹੀ ਕੋਈ ਛੋਟਾ ਮੋਟਾ ਕੰਮ ਕਰਕੇ ਪੈਸੇ ਕਮਾਵਾਂਗੇ। ਸੰਗਤ ਜੀ, ਉਹ ਦੋਵੇਂ ਥੋੜੇ ਬਹੁਤ ਪੈਸੇ ਜੋ ਪਹਿਲਾਂ ਕਮਾ ਕੇ ਰੱਖੇ ਹੋਏ ਸੀ, ਉਹਨਾਂ ਨੂੰ ਲੈ ਕੇ ਪਰਦੇਸ ਨੂੰ ਜਾਣ ਲੱਗੇ। ਇਸ ਦੇ ਨਾਲ ਹੀ ਨਾਈ ਨੇ ਆਪਣੇ ਔਜ਼ਾਰਾਂ ਦੀ ਪੇਟੀ ਵੀ ਚੁੱਕ ਲਈ ਤੇ ਇੱਕ ਮੋਟੀ ਜਿਹੀ ਰੱਸੀ, ਇੱਕ ਦਹੀਂ ਨਾਲ ਭਰੀ ਹੋਈ ਮਟਕੀ ਤੇ ਇੱਕ ਢੋਲਕ ਦੇ ਨਾਲ ਕੁਝ ਸਿੱਕੇ ਲੈ ਲਏ। ਪੰਡਤ ਜੀ ਨੇ ਪੁੱਛਿਆ, ਨਾਈ ਭਰਾ, ਤੂੰ ਇੰਨੀਆਂ ਸਾਰੀਆਂ ਚੀਜ਼ਾਂ ਨੂੰ ਨਾਲ ਚੁੱਕ ਕੇ ਕਿਉਂ ਵਿਅਰਥ ਵਿੱਚ ਭਾਰ ਵਧਾ ਰਿਹਾ ਹੈ? ਦਹੀਂ ਤਾਂ ਚੱਲ ਖਾਣ ਦੇ ਕੰਮ ਆ ਜਾਵੇਗਾ, ਪਰ ਇਹ ਰੱਸੀ ਤੇ ਢੋਲਕ ਦਾ ਕੀ ਕਰੇਂਗਾ? ਇਹ ਤਾਂ ਕਿਸੇ ਕੰਮ ਦਾ ਨਹੀਂ ਤੇ ਇਹਨਾਂ ਨੂੰ ਚੁੱਕ ਕੇ ਤੂੰ ਬੇਕਾਰ 'ਚ ਹੀ ਥੱਕ ਜਾਵੇਂਗਾ, ਇਹਨਾਂ ਨੂੰ ਨਾ ਚੱਕ। ਨਾਈ ਕਹਿਣ ਲੱਗਿਆ, ਪੰਡਤ ਮਹਾਰਾਜ, ਕੋਈ ਵੀ ਚੀਜ਼ ਬੇਕਾਰ ਦੀ ਨਹੀਂ ਹੁੰਦੀ, ਬਸ ਉਸ ਨੂੰ ਸਹੀ ਸਮੇਂ ਤੇ ਇਸਤੇਮਾਲ ਕਰਨਾ ਆਉਣਾ ਚਾਹੀਦਾ ਹੈ। ਕਈ ਵਾਰ ਅਸੀਂ ਕੁਝ ਚੀਜ਼ਾਂ ਨੂੰ ਬੇਕਾਰ ਦੀਆਂ ਸਮਝ ਕੇ ਸੁੱਟ ਦਿੰਦੇ ਹਾਂ ਜਾਂ ਉਹਨਾਂ ਦਾ ਸਹੀ ਸਮੇਂ ਤੇ ਇਸਤੇਮਾਲ ਨਹੀਂ ਕਰ ਸਕਦੇ, ਇਸ ਲਈ ਉਹ ਬੇਕਾਰ ਲੱਗਦੀਆਂ ਹਨ। ਪੰਡਤ ਜੀ ਨੇ ਸੋਚਿਆ, ਚਲੋ ਠੀਕ ਹੈ, ਜਦੋਂ ਵੀ ਮਨੋਰੰਜਨ ਕਰਨ ਦੀ ਇੱਛਾ ਹੋਵੇਗੀ ਤਾਂ ਢੋਲਕ ਵਜਾ ਕੇ ਗਾ ਲਿਆ ਕਰਾਂਗੇ। ਇਸ ਤਰ੍ਹਾਂ ਨਾਈ ਤੇ ਪੰਡਤ ਸ਼ਹਿਰ ਲਈ ਜਾਣ ਲੱਗੇ। ਚਲਦੇ ਚਲਦੇ ਰਸਤੇ ਵਿੱਚ ਉਹਨਾਂ ਨੂੰ ਸੂਰ ਦਾ ਬੱਚਾ ਦਿਖਾਈ ਦਿੱਤਾ। ਨਾਈ ਨੇ ਸੂਰ ਦੇ ਬੱਚੇ ਨੂੰ ਫੜ ਲਿਆ ਤੇ ਆਪਣੇ ਥੈਲੇ ਵਿੱਚ ਪਾ ਲਿਆ। ਪੰਡਤ ਜੀ ਨੂੰ ਫਿਰ ਇਤਰਾਜ਼ ਹੋਇਆ, ਕਹਿਣ ਲੱਗਿਆ, ਭਰਾਵਾ, ਹੁਣ ਤੂੰ ਇਸ ਸੂਰ ਦੇ ਬੱਚੇ ਦਾ ਕੀ ਕਰੇਂਗਾ? ਖੁਦ ਦੇ ਖਾਣ ਦਾ ਤਾਂ ਇੰਤਜ਼ਾਮ ਨਹੀਂ ਹੁੰਦਾ, ਇਸ ਨੂੰ ਕਿੱਥੋਂ ਖਵਾਵੇਂਗਾ?" ਨਾਈ ਬੋਲਿਆ, "ਕੋਈ ਗੱਲ ਨਹੀਂ, ਮੈਂ ਸਭ ਸੰਭਾਲ ਲਵਾਂਗਾ, ਤੁਸੀਂ ਤਾਂ ਬਸ ਨਾਲ ਚਲੋ, ਜੇਕਰ ਕੋਈ ਗ੍ਰਾਹਕ ਮਿਲ ਗਿਆ ਤਾਂ ਇਸ ਨੂੰ ਵੇਚ ਕੇ ਪੈਸੇ ਬਣਾ ਲਵਾਂਗੇ।" ਸੰਗਤ ਜੀ, ਇਸ ਤਰ੍ਹਾਂ ਪੰਡਤ ਜੀ ਨੂੰ ਸਮਝਾ ਕੇ ਉਹ ਦੋਨੋਂ ਸ਼ਹਿਰ ਦੇ ਨੇੜੇ ਪਹੁੰਚ। ਸ਼ਹਿਰ ਪਹੁੰਚਣ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੋਂ ਦਾ ਜੋ ਰਾਜਾ ਹੈ, ਉਸ ਦੇ ਪੁਰਾਣੇ ਮਹਿਲ ਵਿੱਚ ਰਾਤ ਨੂੰ ਇੱਕ ਰਾਖਸ਼ ਆਉਂਦਾ ਹੈ, ਜੋ ਮਹਿਲ ਵਿੱਚ ਰਹਿਣ ਵਾਲਿਆਂ ਨੂੰ ਖਾ ਜਾਂਦਾ ਹੈ। ਹੁਣ ਤੱਕ ਹਜ਼ਾਰਾਂ ਲੋਕਾਂ ਨੂੰ ਉਹ ਖਾ ਚੁੱਕਿਆ ਹੈ। ਰਾਜੇ ਨੇ ਪੂਰੇ ਸ਼ਹਿਰ ਵਿੱਚ ਢਿੰਡੋਰਾ ਪਿਟਵਾ ਰੱਖਿਆ ਸੀ ਕਿ ਜੋ ਕੋਈ ਉਸ ਮਹਿਲ ਵਿੱਚ ਠਹਿਰ ਕੇ ਉਸ ਰਾਖਸ਼ ਨੂੰ ਮਾਰ ਦੇਵੇਗਾ ਜਾਂ ਉਸ ਨੂੰ ਭਜਾ ਦੇਵੇਗਾ, ਤਾਂ ਰਾਜਾ ਉਸ ਬਹਾਦਰ ਵਿਅਕਤੀ ਨਾਲ ਆਪਣੀ ਧੀ ਦਾ ਵਿਆਹ ਕਰ ਦੇਵੇਗਾ ਤੇ ਅੱਧਾ ਰਾਜ ਭਾਗ ਵੀ ਉਸ ਨੂੰ ਦੇ ਦੇਵੇਗਾ। ਸੰਗਤ ਜੀ, ਰਾਜਾ ਦਾ ਐਲਾਨ ਸੁਣ ਕੇ ਨਾਈ ਨੇ ਪੰਡਤ ਦੇ ਨਾਲ ਸਲਾਹ ਕੀਤੀ ਤੇ ਬੋਲਿਆ, "ਪੰਡਤ ਜੀ, ਜ਼ਿੰਦਗੀ ਵਿੱਚ ਵੱਡੇ ਬਣਨ ਦੇ ਮੌਕੇ ਇੱਕ ਜਾਂ ਦੋ ਵਾਰ ਹੀ ਆਉਂਦੇ ਹਨ। ਜੇਕਰ ਮਨੁੱਖ ਨੇ ਉਹਨਾਂ ਨੂੰ ਗਵਾ ਦਿੱਤਾ ਤਾਂ ਉਹ ਕਦੇ ਵੱਡਾ ਆਦਮੀ ਨਹੀਂ ਬਣ ਸਕਦਾ। ਅੱਜ ਮੌਕਾ ਸਾਨੂੰ ਆਵਾਜ਼ ਦੇ ਕੇ ਬੁਲਾ ਰਿਹਾ ਹੈ। ਜੇਕਰ ਅਸੀਂ ਉਸ ਰਾਖਸ਼ ਨੂੰ ਮਾਰਨ ਵਿੱਚ ਜਾਂ ਭਜਾਉਣ ਵਿੱਚ ਸਫਲ ਰਹੇ ਤਾਂ ਜ਼ਿੰਦਗੀ ਭਰ ਬੈਠ ਕੇ ਰਾਜ ਕਰਾਂਗੇ।" ਨਾਈ ਦੀ ਗੱਲ ਸੁਣ ਕੇ ਪੰਡਤ ਬੋਲਿਆ, "ਓਏ ਮੂਰਖ ਆਦਮੀ, ਇਹ ਮੌਕਾ ਸਾਨੂੰ ਨਹੀਂ ਬੁਲਾ ਰਿਹਾ, ਸਗੋਂ ਸਾਡੀ ਮੌਤ ਸਾਨੂੰ ਬੁਲਾ ਰਹੀ ਹੈ। ਜੇਕਰ ਅਸੀਂ ਰਾਜ ਤੇ ਰਾਜਕੁਮਾਰੀ ਦੇ ਲਾਲਚ ਵਿੱਚ ਆ ਗਏ ਤਾਂ ਉਹ ਰਾਖਸ਼ ਜ਼ਰੂਰ ਸਾਨੂੰ ਖਾ ਜਾਵੇਗਾ। ਅਕਸਰ ਲਾਲਚ ਕਾਰਨ ਹੀ ਮਨੁੱਖ ਮੁਸੀਬਤ ਵਿੱਚ ਪੈਂਦਾ ਹੈ। ਜੀਭ ਦੇ ਲਾਲਚ ਕਰਕੇ ਹੀ ਮੱਛਲੀਆਂ ਕੰਡੇ ਵਿੱਚ ਫਸਦੀਆਂ ਹਨ। ਆਵਾਜ਼ ਦੇ ਲਾਲਚ ਵਿੱਚ ਹੀ ਹਿਰਨ ਸ਼ਿਕਾਰੀ ਦਾ ਸ਼ਿਕਾਰ ਬਣ ਜਾਂਦਾ ਹੈ। ਦਾਣੇ ਦੇ ਲੋਭ ਵਿੱਚ ਪੈ ਕੇ ਪੰਛੀ ਜਾਲ ਵਿੱਚ ਫਸ ਜਾਂਦੇ ਹਨ। ਮੌਤ ਤੇ ਮੁਸੀਬਤ ਹਮੇਸ਼ਾ ਲਾਲਚ ਦੇ ਕੇ ਹੀ ਜੀਵਾਂ ਨੂੰ ਫਸਾਉਂਦੀ ਹੈ ਤੇ ਜੋ ਬੁੱਧੀਮਾਨ ਪੁਰਸ਼ ਹੁੰਦੇ ਹਨ, ਉਹ ਇਸ ਤਰ੍ਹਾਂ ਦੇ ਲਾਲਚ ਵਿੱਚ ਕਦੇ ਵੀ ਨਹੀਂ ਪੈਂਦੇ। ਕਿਤੇ ਮਿਹਨਤ ਮਜ਼ਦੂਰੀ ਕਰਕੇ ਖਾ ਲਵਾਂਗੇ, ਘੱਟੋ ਘੱਟ ਜ਼ਿੰਦਗੀ ਤਾਂ ਸੁਰੱਖਿਅਤ ਰਹੇਗੀ।" ਪੰਡਤ ਦੀ ਗੱਲ ਸੁਣ ਕੇ ਨਾਈ ਕਹਿਣ ਲੱਗਿਆ, "ਪੰਡਤ ਮਹਾਰਾਜ, ਇੱਕ ਗੱਲ ਸੁਣੋ, ਨਦੀ ਪਾਰ ਉਹੀ ਕਰਦੇ ਹਨ ਜੋ ਉਸ ਵਿੱਚ ਕੁੱਦ ਕੇ ਤੈਰਦਾ ਹੈ। ਡਰ ਕੇ ਕਿਨਾਰੇ ਖੜ੍ਹੇ ਰਹਿਣ ਵਾਲੇ ਕਦੀ ਨਦੀ ਪਾਰ ਨਹੀਂ ਕਰ ਸਕਦੇ। ਬੇਹਿੰਮਤਾ ਵਿਅਕਤੀ ਵੱਡੇ ਹੋਣ ਦੇ ਸੁਪਨੇ ਤਾਂ ਦੇਖ ਸਕਦਾ ਹੈ, ਪਰ ਵੱਡਾ ਨਹੀਂ ਬਣ ਸਕਦਾ। ਵੱਡਾ ਬਣਨ ਲਈ ਰਿਸਕ ਤਾਂ ਲੈਣਾ ਹੀ ਪਵੇਗਾ।" ਸੰਗਤ ਜੀ, ਨਾਈ ਦੀ ਗੱਲ ਸੁਣ ਕੇ ਪੰਡਤ ਜੀ ਘਬਰਾ ਗਿਆ ਤੇ ਸੋਚਣ ਲੱਗਿਆ ਕਿ ਅੱਜ ਇਹ ਮੈਨੂੰ ਮਰਵਾ ਕੇ ਹੀ ਰਹੇਗਾ। ਪੰਡਤ ਜੀ ਇੱਕ ਵਾਰ ਫਿਰ ਨਾਈ ਨੂੰ ਸਮਝਾਉਂਦੇ ਹੋਏ ਬੋਲੇ, ਰਾਜੇ ਦੇ ਮਹਿਲ ਵਿੱਚ ਜਾਣਾ, ਰਾਖਸ਼ ਨਾਲ ਲੜਨਾ, ਇਹ ਸਾਡੀ ਬੁੱਧੀਮਾਨੀ ਨਹੀਂ, ਮੂਰਖਤਾ ਹੈ। ਕਿਉਂ ਬੇਕਾਰ ਦੀ ਮੁਸੀਬਤ ਨੂੰ ਮੁੱਲ ਲੈਣਾ ਚਾਹੁੰਦਾ ਹੈ? ਤੈਨੂੰ ਆਪਣੀ ਜਾਨ ਪਿਆਰੀ ਨਹੀਂ ਹੈ ਤਾਂ ਕੋਈ ਗੱਲ ਨਹੀਂ, ਘੱਟੋ ਘੱਟ ਮੇਰੀ ਜਾਨ ਦੀ ਚਿੰਤਾ ਕਰ ਲੈ। ਮਹਿਲ ਵਿੱਚ ਜਾਣਾ ਸਰਾਸਰ ਮੌਤ ਨੂੰ ਬੁਲਾਉਣ ਵਰਗਾ ਹੈ। ਨਾਈ ਬੋਲਿਆ, ਤੂੰ ਪਰੇਸ਼ਾਨ ਨਾ ਹੋ, ਅਸੀਂ ਜ਼ਰੂਰ ਜਿੱਤਾਂਗੇ। ਜਿੱਤਣ ਵਾਲੇ ਕੋਈ ਅਲੱਗ ਕੰਮ ਨਹੀਂ ਕਰਦੇ ਹਨ, ਕੰਮ ਅਲੱਗ ਤਰੀਕੇ ਨਾਲ ਕਰਦੇ ਹਨ। ਗਰੀਬੀ ਲਾਚਾਰੀ ਦਾ ਜੀਵਨ ਜਿਉਣ ਤੋਂ ਚੰਗਾ ਹੈ ਕਿ ਮੌਤ ਨਾਲ ਲੜ ਕੇ ਸਾਨੂੰ ਤਰੱਕੀ ਕਰਨੀ ਚਾਹੀਦੀ। ਗਰੀਬੀ ਦਾ ਜੀਵਨ ਤਾਂ ਉਂਝ ਵੀ ਮੌਤ ਦੇ ਬਰਾਬਰ ਹੈ। ਅਸੀਂ ਪੂਰੀ ਜ਼ਿੰਦਗੀ ਮਿਹਨਤ ਕਰੀਏ ਤਾਂ ਵੀ ਇੰਨਾ ਨਹੀਂ ਕਮਾ ਸਕਦੇ ਕਿ ਰਾਜਾ ਬਣ ਜਾਈਏ। ਥੋੜ੍ਹੀ ਜਿਹੀ ਹਿੰਮਤ ਕਰਕੇ ਕਿਸਮਤ ਅਜਮਾਉਣ ਵਿੱਚ ਕੀ ਜਾਂਦਾ ਹੈ? ਮਰਨਾ ਤਾਂ ਇੱਕ ਨਾ ਇੱਕ ਦਿਨ ਹੈ ਹੀ। ਹਿੰਮਤ ਤੇ ਬੁੱਧੀ ਨਾਲ ਕੰਮ ਲੈਣ ਤੇ ਔਖੇ ਤੋਂ ਔਖਾ ਕੰਮ ਵੀ ਸੌਖਾ ਹੋ ਜਾਂਦਾ ਹੈ ਤੇ ਉਸ ਵਿੱਚ ਸਫਲਤਾ ਮਿਲ ਸਕਦੀ ਹੈ। ਸੰਗਤ ਜੀ, ਨਾਈ ਦੀ ਗੱਲ ਸੁਣ ਕੇ ਪੰਡਤ ਜੀ ਦਾ ਡਰ ਦੂਰ ਨਹੀਂ ਹੋਇਆ, ਫਿਰ ਵੀ ਨਾਈ ਦਾ ਸਾਥ ਛੱਡਣਾ ਉਸ ਨੂੰ ਸਹੀ ਨਾ ਲੱਗਿਆ। ਜੋ ਧਨ ਵੱਡੇ ਸੰਘਰਸ਼ ਨਾਲ ਮਿਲਿਆ ਹੋਵੇ, ਦੁਸ਼ਮਣ ਦੇ ਅੱਗੇ ਸਿਰ ਝੁਕਾਉਣ ਤੇ ਮਿਲਿਆ ਹੋਵੇ, ਅਪਮਾਨ ਸਹਿ ਕੇ ਮਿਲਿਆ ਹੋਵੇ, ਜਿਸ ਵਿੱਚ ਜਾਨ ਜਾਣ ਦਾ ਖਤਰਾ ਹੋਵੇ, ਧਰਮ ਦਾ ਉਲੰਘਣ ਕਰਨ ਨਾਲ ਪ੍ਰਾਪਤ ਹੋਵੇ, ਉਸ ਧਨ ਵਿੱਚ ਮਨ ਨਹੀਂ ਲਗਾਉਣਾ ਚਾਹੀਦਾ। ਸੰਗਤ ਜੀ, ਹੁਣ ਤਾਂ ਪੰਡਤ ਜੀ ਨੇ ਡਰਦੇ ਡਰਦੇ ਨਾਈ ਦੇ ਨਾਲ ਚੱਲਣ ਲਈ ਹਾਂ ਕਰ ਦਿੱਤੀ, ਪਰ ਹਿੰਮਤ ਸਾਥ ਨਹੀਂ ਦੇ ਰਹੀ ਸੀ। ਨਾਈ ਤੇ ਪੰਡਤ ਰਾਜਾ ਦੇ ਦਰਬਾਰ ਵਿੱਚ ਪਹੁੰਚੇ ਤੇ ਕਿਹਾ, ਮਹਾਰਾਜ, ਅਸੀਂ ਤੁਹਾਡੇ ਮਹਿਲ ਦੇ ਰਾਖਸ਼ ਨੂੰ ਭਜਾਵਾਂਗੇ। ਉਸ ਦਿਨ ਸ਼ਾਮ ਦਾ ਭੋਜਨ ਉਹਨਾਂ ਦੋਵਾਂ ਨੇ ਰਾਜਾ ਦੇ ਮਹਿਲ ਵਿੱਚ ਹੀ ਕੀਤਾ। ਤਰ੍ਹਾਂ ਤਰ੍ਹਾਂ ਦੇ ਸਵਾਦਿਸ਼ਟ ਵਿਅੰਜਨ ਅੱਜ ਜ਼ਿੰਦਗੀ ਵਿੱਚ ਪਹਿਲੀ ਵਾਰ ਖਾ ਰਹੇ ਸੀ। ਬੜਾ ਮਜ਼ਾ ਆ ਰਿਹਾ ਸੀ ਤੇ ਰਾਜਾ ਦੇ ਪੁਰਾਣੇ ਮਹਿਲ ਵਿੱਚ ਚਲੇ ਗਏ। ਉੱਥੇ ਪਹੁੰਚ ਕੇ ਮਹਿਲ ਦੀਆਂ ਸਾਰੀਆਂ ਖਿੜਕੀਆਂ ਦਰਵਾਜ਼ੇ ਬੰਦ ਕਰ ਲਏ ਤੇ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਦੇਖ ਦੋਸਤ, ਅੱਜ ਅਸੀਂ ਆਪਣੀ ਜਾਨ ਹਥੇਲੀ ਤੇ ਰੱਖ ਕੇ ਇਸ ਮਹਿਲ ਦੇ ਅੰਦਰ ਆਏ ਹਾਂ ਤੇ ਅਸੀਂ ਬਿਲਕੁਲ ਵੀ ਲਾਪਰਵਾਹੀ ਨਹੀਂ ਵਰਤਣੀ। ਵਿਦਵਾਨ ਲੋਕ ਕਹਿੰਦੇ ਹਨ ਕਿ ਮਨੁੱਖ ਨੂੰ ਡਰ ਤੋਂ ਉਸ ਸਮੇਂ ਤੱਕ ਡਰਨਾ ਚਾਹੀਦਾ ਹੈ ਜਦੋਂ ਤੱਕ ਉਹ ਡਰ ਤੋਂ ਦੂਰ ਹੋਵੇ। ਜਦ ਉਸ ਨਾਲ ਸਾਹਮਣਾ ਹੋ ਜਾਵੇ ਤਾਂ ਫਿਰ ਬਿਨਾਂ ਡਰੇ ਬੇਧੜਕ ਹੋ ਕੇ ਉਸ ਨਾਲ ਭਿੜ ਜਾਣਾ ਚਾਹੀਦਾ ਹੈ। ਇਸੇ ਵਿੱਚ ਹੀ ਉਸ ਦੀ ਭਲਾਈ ਹੈ। ਇੱਕ ਕੰਮ ਕਰੋ, ਅੱਧੀ ਰਾਤ ਤੱਕ ਜਾਗ ਕੇ ਮੈਂ ਪਹਿਰਾ ਦਿੰਦਾ ਹਾਂ, ਤਦ ਤੱਕ ਤੂੰ ਆਰਾਮ ਕਰਕੇ ਸੌਂ ਜਾ। ਅੱਧੀ ਰਾਤ ਤੋਂ ਬਾਅਦ ਤੂੰ ਜਾਗੀਂ ਤੇ ਮੈਂ ਸੌ ਜਾਵਾਂਗਾ। ਪੰਡਤ ਜੀ ਨੇ ਕਿਹਾ, ਠੀਕ ਹੈ। ਸੰਗਤ ਜੀ, ਹੁਣ ਤਾਂ ਪੰਡਤ ਮਹਾਰਾਜ ਸੋ ਗਏ ਤੇ ਵਿਚਾਰਾ ਨਾਈ ਰਾਖਸ਼ ਦਾ ਇੰਤਜ਼ਾਰ ਕਰਨ ਲੱਗਿਆ।
ਇੱਧਰ ਜਦੋਂ ਰਾਖਸ਼ ਦੇ ਆਉਣ ਦਾ ਸਮਾਂ ਹੋਇਆ ਤਾਂ ਮਹਿਲ ਦੇ ਦਰਵਾਜ਼ੇ ਬੰਦ ਦੇਖ ਕੇ ਦਰਵਾਜ਼ਾ ਖੜਕਾਉਣ ਲੱਗਿਆ। ਕਹਿਣ ਲੱਗਿਆ, ਮੇਰੇ ਮਹਿਲ 'ਚ ਮੇਰੇ ਤੋਂ ਪਹਿਲਾਂ ਅੱਜ ਕੌਣ ਦਾਖਲ ਹੋ ਗਿਆ? ਦਰਵਾਜ਼ਾ ਖੋਲ੍ਹ ਦਿਓ, ਨਹੀਂ ਤਾਂ ਮੈਂ ਦਰਵਾਜ਼ਾ ਤੋੜ ਦੇਵਾਂਗਾ। ਸੰਗਤ ਜੀ, ਰਾਖਸ਼ ਦੀ ਭਿਆਨਕ ਆਵਾਜ਼ ਸੁਣ ਕੇ ਨਾਈ ਡਰਿਆ ਨਹੀਂ, ਸਗੋਂ ਉਹ ਬੇਧੜਕ ਹੋ ਕੇ ਕਹਿਣ ਲੱਗਿਆ, ਓਏ ਬਦਤਮੀਜ਼, ਤੂੰ ਕੌਣ ਹੈ ਜੋ ਰੌਲਾ ਪਾ ਕੇ ਮੇਰੀ ਨੀਂਦ ਭੰਗ ਕਰ ਰਿਹਾ ਹੈ? ਰਾਖਸ਼ ਬੋਲਿਆ, ਮੈਂ ਰਾਖਸ਼ ਹਾਂ ਤੇ ਇਹ ਘਰ ਮੇਰਾ ਹੈ। ਮੇਰੇ ਘਰ ਵਿੱਚ ਸੌਣ ਵਾਲਾ ਤੂੰ ਕੌਣ ਹੈ? ਨਾਈ ਬੋਲਿਆ, ਪੁੱਤ, ਮੈਂ ਤੇਰਾ ਪਿਓ ਹਾਂ। ਨਾਈ ਦੀ ਗੱਲ ਸੁਣ ਕੇ ਰਾਖਸ਼ ਸੋਚਣ ਲੱਗਿਆ ਕਿ ਇਹ ਅਜੀਬ ਗੱਲ ਹੈ, ਜੇਕਰ ਇਹ ਮਨੁੱਖ ਹੁੰਦਾ ਤਾਂ ਮੇਰੀ ਆਵਾਜ਼ ਸੁਣ ਕੇ ਡਰ ਦੇ ਮਾਰੇ ਦਰਵਾਜ਼ਾ ਖੋਲ੍ਹ ਦਿੰਦਾ, ਪਰ ਇਹ ਤਾਂ ਮੈਥੋਂ ਡਰਨ ਦੀ ਬਜਾਏ ਮੈਨੂੰ ਹੀ ਕਹਿ ਰਿਹਾ ਹੈ ਕਿ ਮੈਂ ਤੇਰਾ ਪਿਓ ਹਾਂ। ਰਾਖਸ਼ ਨੇ ਫਿਰ ਆਵਾਜ਼ ਲਗਾਈ, ਜੇਕਰ ਤੂੰ ਮੇਰਾ ਪਿਓ ਹੈ ਤਾਂ ਕਾਇਰਾਂ ਦੀ ਤਰ੍ਹਾਂ ਦਰਵਾਜ਼ਾ ਬੰਦ ਕਰਕੇ ਕਿਉਂ ਬੈਠਾ ਹੈ? ਬਾਹਰ ਨਿਕਲ ਤੇ ਆ ਕੇ ਮੇਰੇ ਨਾਲ ਯੁੱਧ ਕਰ। ਅੰਦਰੋਂ ਨਾਈ ਦੀ ਆਵਾਜ਼ ਆਈ, ਪੁੱਤ, ਜੇਕਰ ਮੈਂ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਤੂੰ ਮੈਨੂੰ ਦੇਖਦੇ ਹੀ ਮਰ ਜਾਵੇਂਗਾ। ਮੇਰਾ ਸਾਹਮਣਾ ਕਰਨ ਦੀ ਤੇਰੇ 'ਚ ਹਿੰਮਤ ਨਹੀਂ ਹੈ, ਇਸ ਲਈ ਤੇਰੀ ਭਲਾਈ ਲਈ ਹੀ ਮੈਂ ਦਰਵਾਜ਼ਾ ਬੰਦ ਕੀਤਾ। ਰਾਖਸ਼ ਨੇ ਵੀ ਸੋਚਿਆ, ਜ਼ਰੂਰ ਇਹ ਕੋਈ ਮੈਥੋਂ ਵੀ ਤਾਕਤਵਰ ਹੈ, ਤਾਂ ਹੀ ਤਾਂ ਬਿਨਾਂ ਡਰੇ ਮੇਰੀ ਗੱਲ ਦਾ ਜਵਾਬ ਦੇ ਰਿਹਾ ਹੈ। ਕਿਤੇ ਸੱਚਮੁੱਚ ਮੇਰਾ ਪਿਓ ਤਾਂ ਨਹੀਂ? ਫਿਰ ਸੋਚਿਆ, ਜੇਕਰ ਮੇਰਾ ਪਿਓ ਹੋਵੇਗਾ ਤਾਂ ਜ਼ਰੂਰ ਮੇਰੇ ਤੋਂ ਵੱਡਾ ਹੀ ਹੋਵੇਗਾ ਤੇ ਉਸ ਵਿੱਚ ਤਾਕਤ ਵੀ ਮੇਰੇ ਤੋਂ ਜ਼ਿਆਦਾ ਹੀ ਹੋਵੇਗੀ। ਰਾਖਸ਼ ਬੋਲਿਆ, ਠੀਕ ਹੈ, ਜੇਕਰ ਤੂੰ ਮੇਰਾ ਪਿਓ ਹੈ ਤਾਂ ਆਪਣੀ ਤਾਕਤ ਦਿਖਾ ਤੇ ਮੇਰੀ ਵੀ ਦੇਖ। ਕੁਝ ਆਪਣੀ ਪਹਿਚਾਨ ਦੱਸ ਤੇ ਮੇਰੀ ਵੀ ਪਹਿਚਾਨ ਦੇਖ। ਇੰਨਾ ਕਹਿ ਕੇ ਰਾਖਸ਼ ਨੇ ਆਪਣੇ ਸਿਰ ਦਾ ਇੱਕ ਵਾਲ ਤੋੜ ਕੇ ਇੱਕ ਸੁਰਾਖ ਰਾਹੀਂ ਮਹਿਲ ਦੇ ਅੰਦਰ ਸੁੱਟ ਦਿੱਤਾ ਤੇ ਕਿਹਾ ਕਿ ਇਹ ਦੇਖ, ਮੇਰੇ ਸਿਰ ਦਾ ਵਾਲ ਹੈ। ਰਾਖਸ਼ ਦਾ ਵਾਲ ਕਾਫੀ ਮੋਟਾ ਸੀ। ਉਸ ਵੇਲੇ ਜਵਾਬ ਵਿੱਚ ਅੰਦਰੋਂ ਨਾਈ ਨੇ ਆਪਣੇ ਨਾਲ ਜੋ ਰੱਸੀ ਲਿਆਈ ਹੋਈ ਸੀ, ਉਸ ਨੂੰ ਬਾਹਰ ਸੁੱਟ ਦਿੱਤਾ ਤੇ ਬੋਲਿਆ, ਦੇਖ, ਇਹ ਮੇਰੀ ਮੁੱਛ ਦਾ ਬਾਲ ਹੈ। ਸੰਗਤ ਜੀ, ਨਾਈ ਦੁਆਰਾ ਸੁੱਟੀ ਗਈ ਰੱਸੀ ਨੂੰ ਦੇਖ ਕੇ ਰਾਖਸ਼ ਡਰ ਗਿਆ ਤੇ ਸੋਚਣ ਲੱਗਿਆ ਕਿ ਇਸ ਦਾ ਮੁੱਛ ਦਾ ਵਾਲ ਇੰਨਾ ਵੱਡਾ ਹੈ ਤਾਂ ਇਹ ਕਿੰਨਾ ਵੱਡਾ ਹੋਵੇਗਾ। ਉਸਨੇ ਫਿਰ ਤੋਂ ਅਜਮਾਇਸ਼ ਕੀਤੀ ਤੇ ਆਪਣੇ ਸਿਰ 'ਚੋਂ ਇੱਕ ਜੂੰ ਫੜ ਕੇ ਮਹਿਲ ਦੇ ਅੰਦਰ ਸੁੱਟ ਦਿੱਤੀ। ਰਾਖਸ਼ ਦੀ ਜੂੰ ਵੀ ਕਾਫੀ ਵੱਡੀ ਸੀ। ਅੰਦਰੋਂ ਨਾਈ ਨੇ ਸੂਰ ਦਾ ਬੱਚਾ ਬਾਹਰ ਸੁੱਟ ਦਿੱਤਾ ਤੇ ਕਿਹਾ, ਦੇਖ, ਇਹ ਮੇਰੇ ਸਿਰ ਦੀ ਹੈ। ਇੰਨੀ ਵੱਡੀ ਜੂੰ ਦੇਖ ਕੇ ਰਾਖਸ਼ ਡਰ ਗਿਆ। ਰਾਖਸ਼ ਨੇ ਆਪਣਾ ਥੁੱਕ ਅੰਦਰ ਸੁੱਟਦੇ ਹੋਏ ਕਿਹਾ, ਇਹ ਲੈ, ਇਹ ਮੇਰਾ ਥੁੱਕ ਹੈ। ਜਵਾਬ ਵਿੱਚ ਨਾਈ ਨੇ ਅੰਦਰੋਂ ਮਟਕੀ ਦੀ ਦਹੀਂ ਡੋਲ੍ਹ ਦਿੱਤੀ ਤੇ ਕਿਹਾ, "ਇਹ ਦੇਖ, ਇਹ ਮੇਰਾ ਥੁੱਕ ਹੈ।" ਥੁੱਕ ਦੇਖ ਕੇ ਰਾਖਸ਼ ਦੇ ਪੈਰ ਉਖੜ ਗਏ ਤੇ ਸੋਚਣ ਲੱਗਿਆ ਕਿ ਇਹ ਜ਼ਰੂਰ ਮੇਰਾ ਪਿਓ ਹੀ ਹੈ। ਫਿਰ ਵੀ ਉਸਨੇ ਇੱਕ ਵਾਰ ਫਿਰ ਪ੍ਰੀਖਿਆ ਕਰਨ ਦੀ ਸੋਚੀ। ਉਸਨੇ ਜ਼ੋਰ ਦੀ ਗਰਜਨਾ ਕੀਤੀ ਤੇ ਉੱਪਰੋਂ ਜਵਾਬ ਵਿੱਚ ਨਾਈ ਨੇ ਆਪਣੀ ਢੋਲ ਵਜਾਉਣੀ ਸ਼ੁਰੂ ਕਰ ਦਿੱਤੀ। ਢੋਲ ਦੀ ਆਵਾਜ਼ ਨੂੰ ਗਰਜਨਾ ਸਮਝ ਕੇ ਰਾਖਸ਼ ਦਾ ਮਲ ਮੂਤਰ ਛੁੱਟ ਗਿਆ। ਉਹ ਸਮਝ ਚੁੱਕਿਆ ਸੀ ਕਿ ਅੰਦਰ ਕੋਈ ਮੇਰੇ ਤੋਂ ਵੀ ਵੱਡਾ ਰਾਖਸ਼ ਹੈ। ਨਾਈ ਨੇ ਕਿਹਾ, "ਓਏ ਪਾਗਲ, ਪੂਰੀ ਰਾਤ ਪ੍ਰੀਖਿਆ ਹੀ ਕਰਦਾ ਰਵੇਂਗਾ ਜਾਂ ਆਹਮਣਾ ਸਾਹਮਣਾ ਵੀ ਕਰੇਂਗਾ? ਲੈ ਮੈਂ ਦਰਵਾਜ਼ਾ ਖੋਲ੍ਹਦਾ ਹਾਂ, ਤੂੰ ਮੇਰੇ ਦਰਸ਼ਨ ਵੀ ਕਰ ਲੈ।" ਇੰਨਾ ਕਹਿ ਕੇ ਨਾਈ ਦਰਵਾਜ਼ੇ ਦੇ ਉੱਪਰ ਲੁਕ ਕੇ ਬੈਠ ਗਿਆ ਤੇ ਪੰਡਤ ਜੀ ਨੂੰ ਦਰਵਾਜ਼ਾ ਖੋਲ੍ਹਣ ਲਈ ਕਿਹਾ। ਸੰਗਤ ਜੀ, ਡਰਦੇ ਡਰਦੇ ਪੰਡਤ ਜੀ ਨੇ ਦਰਵਾਜ਼ਾ ਖੋਲ੍ਹ ਦਿੱਤਾ। ਰਾਖਸ਼ ਵੀ ਡਰਦਾ ਹੋਇਆ ਹੌਲੀ ਹੌਲੀ ਜਿਵੇਂ ਅੰਦਰ ਵਧਿਆ ਤਾਂ ਨਾਈ ਨੇ ਆਪਣੇ ਉਸਤਰੇ ਨਾਲ ਰਾਖਸ਼ ਦੀ ਨੱਕ ਕੱਟ ਦਿੱਤੀ ਤੇ ਰਾਖਸ਼ ਨੱਕ ਫੜ ਕੇ ਰੋਂਦਾ ਹੋਇਆ ਤੇ ਚੀਖਦਾ ਹੋਇਆ ਉੱਥੋਂ ਭੱਜ ਗਿਆ ਤੇ ਬੋਲਿਆ, "ਹੁਣ ਮੈਂ ਇੱਥੇ ਕਦੇ ਨਹੀਂ ਆਵਾਂਗਾ, ਇਹ ਮਹਿਲ ਤੂੰ ਹੀ ਰੱਖ ਲੈ।" ਨਾਈ ਬੋਲਿਆ, "ਖਬਰਦਾਰ, ਆਈਂ ਵੀ ਨਾ, ਜੇਕਰ ਆਇਆ ਤਾਂ ਅਗਲੀ ਵਾਰ ਤੈਨੂੰ ਜਿਉਂਦਾ ਨਹੀਂ ਛੱਡਾਂਗਾ।" ਸੰਗਤ ਜੀ, ਇਸ ਤਰ੍ਹਾਂ ਸਦਾ ਸਦਾ ਲਈ ਉਹ ਰਾਖਸ਼ ਰਾਜ ਮਹਿਲ ਨੂੰ ਛੱਡ ਕੇ ਚਲਾ ਗਿਆ। ਸ਼ਰਤ ਅਨੁਸਾਰ ਨਾਈ ਅੱਧੇ ਰਾਜ ਦਾ ਮਾਲਕ ਬਣ ਗਿਆ ਤੇ ਰਾਜਾ ਦੀ ਧੀ ਨਾਲ ਉਸ ਦਾ ਵਿਆਹ ਹੋ ਗਿਆ। ਉਸਨੇ ਆਪਣੇ ਦੋਸਤ ਪੰਡਤ ਨੂੰ ਆਪਣਾ ਮੰਤਰੀ ਬਣਾ ਲਿਆ। ਸੰਗਤ ਜੀ, ਰਾਜਾ ਦੇ ਰੂਪ ਵਿੱਚ ਨਾਈ ਆਪਣੇ ਦੋਸਤ ਮੰਤਰੀ ਪੰਡਤ ਨੂੰ ਕਹਿੰਦਾ ਹੈ ਕਿ ਦੋਸਤ, ਜੇਕਰ ਮਨੁੱਖ ਇਹਨਾਂ ਚਾਰ ਗੱਲਾਂ ਨੂੰ ਹਮੇਸ਼ਾ ਹੀ ਯਾਦ ਰੱਖੇ ਤਾਂ ਉਹ ਕਦੇ ਗਰੀਬ ਨਹੀਂ ਰਹੇਗਾ। ਪਹਿਲੀ ਗੱਲ, ਮੌਕੇ ਨੂੰ ਪਹਿਚਾਨਣਾ ਸਿੱਖੋ ਤੇ ਉਸ ਨੂੰ ਫੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਜੋ ਤੁਹਾਡੇ ਕੋਲ ਹੈ ਉਸ ਨੂੰ ਬੇਕਾਰ ਦੀ ਚੀਜ਼ ਨਾ ਸਮਝ ਕੇ ਉਸ ਦਾ ਸਹੀ ਸਮੇਂ ਤੇ ਇਸਤੇਮਾਲ ਕਰ ਲੈਣਾ ਚਾਹੀਦਾ ਹੈ। ਦੂਜੀ ਗੱਲ, ਹਿੰਮਤ ਦੇ ਨਾਲ ਬੁੱਧੀ ਦੇ ਬਲ ਨਾਲ ਵੀ ਕੰਮ ਲੈਣਾ ਚਾਹੀਦਾ ਹੈ। ਬਿਨਾਂ ਬੁੱਧੀ ਬਲ ਦੀ ਸਹਾਇਤਾ ਦੇ ਸੂਰਵੀਰ ਵੀ ਹਾਰ ਜਾਂਦਾ ਹੈ। ਬੁੱਧੀ ਨਾਲ ਮਨੁੱਖ ਛੋਟਾ ਹੋ ਕੇ ਵੀ ਵੱਡੇ ਤੋਂ ਵੱਡੇ ਨੂੰ ਹਰਾ ਸਕਦਾ ਹੈ। ਤੀਜੀ ਗੱਲ, ਹਮੇਸ਼ਾ ਸੋਚ ਵੱਡੀ ਰੱਖੋ। ਛੋਟਾ ਸੋਚਣ ਵਾਲਾ ਕਦੇ ਵੱਡਾ ਨਹੀਂ ਬਣ ਸਕਦਾ। ਕਹਿੰਦੇ ਹਨ, ਜਦ ਸੋਚ ਵੱਡੀ ਹੋਵੇਗੀ ਤਾਂ ਮਨੁੱਖ ਵੱਡਾ ਚੁੱਕਦਾ ਹੈ। ਚੌਥੀ ਗੱਲ, ਅਮੀਰ ਬਣਨ ਦੇ ਰਸਤੇ ਵਿੱਚ ਇਹ ਛੇ ਚੀਜ਼ਾਂ ਰੁਕਾਵਟ ਬਣਦੀਆਂ ਹਨ। ਨੰਬਰ 1 ਲਾਪਰਵਾਹੀ, ਨੰਬਰ 2 ਔਰਤ ਦੀ ਗੁਲਾਮੀ, ਨੰਬਰ 3 ਬਿਮਾਰੀ, ਨੰਬਰ 4 ਸੰਤੋਸ਼, ਨੰਬਰ 5 ਬੁਜ਼ਦਿਲੀ, ਨੰਬਰ 6 ਆਪਣੀ ਜਨਮ ਭੂਮੀ ਨਾਲ ਪਿਆਰ। ਸੰਗਤ ਜੀ, ਜੇਕਰ ਇਹਨਾਂ ਗੱਲਾਂ ਨੂੰ ਤੁਸੀਂ ਠੀਕ ਢੰਗ ਨਾਲ ਸਮਝ ਲਿਆ ਤਾਂ ਜ਼ਿੰਦਗੀ ਵਿੱਚ ਕਦੇ ਵੀ ਗਰੀਬੀ ਦਾ ਮੂੰਹ ਨਹੀਂ ਦੇਖਣਾ ਪਵੇਗਾ। ਤੁਸੀਂ ਹੌਲੀ-ਹੌਲੀ ਧਨਵਾਨ ਬਣਦੇ ਜਾਓਗੇ।
ਸੰਗਤ ਜੀ, ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ।